NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪੰਜ ਵੱਜ ਕੇ ਚਾਲੀ ਮਿੰਟ ਤੇ ਪਹਿਲੀ ਅਪਡੇਟ ਦਿੱਤੀ ਸੀ ਔਰ ਉਸ ਵਿੱਚ ਦੱਸਿਆ ਸੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਥੋੜਾ ਥੋੜਾ ਵੱਧ ਰਿਹਾ ਹੈ। ਜੇਕਰ ਕੱਲ ਦੀ ਅਪਡੇਟ, ਕੱਲ ਸ਼ਾਮ ਦੀ ਗੱਲ ਕਰੀਏ ਤਾਂ ਉਦੋਂ ਵੀ ਤਕਰੀਬਨ ਦੋ ਫੁੱਟ ਦੇ ਤਕਰੀਬਨ ਪਾਣੀ ਦਰਿਆ ਦੇ ਵਿੱਚ ਘਟ ਚੁੱਕਿਆ ਸੀ, ਪਰ ਇਸ ਟਾਈਮ ਦੀ ਜੋ ਤਾਜ਼ਾ ਅਪਡੇਟ ਹੈ, ਸੱਤ ਵਜੇ ਦੀ ਜੋ ਤਾਜ਼ਾ ਰਿਪੋਰਟ ਹੈ, ਸ਼ਾਮ ਦੀ ਤਸਵੀਰ ਹੈ ਉਹ, ਤਾਂ ਹੁਣ ਦਰਿਆ ਸਤਲੁਜ ਦੇ ਵਿੱਚ ਪਾਣੀ ਥੋੜਾ ਹੋਰ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋਇਆ ਹੈ। ਤਾਂ ਅੱਜ ਸਾਰਾ ਦਿਨ ਬਾਰਿਸ਼ ਪਈ ਹੈ, ਉਸ ਬਾਰਿਸ਼ ਦਾ ਵੀ ਦਰਿਆ ਦੇ ਵਿੱਚ ਪਾਣੀ ਮਿਲਿਆ ਹੈ। ਔਰ ਦੂਜੇ ਪਾਸੇ ਜੇਕਰ ਭਾਖੜਾ ਦਾ ਲੈਵਲ ਗੱਲ ਕਰੀਏ ਤਾਂ ਸੋਲਾਂ ਸੌ ਤਕਰੀਬਨ ਤਿਹੱਤਰ ਹੋ ਚੁੱਕਿਆ ਹੈ। ਤਾਂ ਭਾਖੜਾ ਦਾ ਵੀ ਪਾਣੀ ਆ ਰਿਹਾ ਹੈ। ਤਾਂ ਰਸਤੇ 'ਚ ਕਿੰਨੇ ਨਦੀਆਂ ਨਾਲੇ ਪੈਂਦੇ ਆ, ਸਾਰਾ ਇਸ ਦਰਿਆ ਦੇ ਦਰਿਆ ਦੇ ਵਿੱਚ ਪਾਣੀ ਉਹ ਪੈਂਦਾ। ਤਾਂ ਹੁਣ ਤਸਵੀਰ ਤੁਸੀਂ ਦਰਿਆ ਦੀ ਦੇਖ ਸਕਦੇ ਹੋ ਕਿ ਪਹਿਲਾਂ ਨਾਲੋਂ ਪਾਣੀ ਬਹੁਤ ਜ਼ਿਆਦਾ ਹੁਣ ਤੇਜ਼ ਹੋ ਚੁੱਕਿਆ ਹੈ। ਤਾਂ ਤਕਰੀਬਨ ਘੰਟੇ ਘੰਟੇ ਬਾਅਦ, ਡੇਢ ਡੇਢ ਘੰਟੇ ਬਾਅਦ ਇਹ ਦਰਿਆ ਦੀ ਸਪੀਡ ਦੇ ਵਿੱਚ ਫਰਕ ਔਰ ਦਰਿਆ ਦੇ ਵਹਾਅ ਦੇ ਫਰ ਵਿੱਚ ਫਰਕ ਜ਼ਰੂਰ ਪਿਆ। ਤਾਂ ਮੇਰੇ ਪਿੱਛੇ ਤੁਸੀਂ ਇੱਧਰ ਦੀ ਤਸਵੀਰ ਦੇਖੋਗੇ, ਅੱਗੇ ਕੁਝ ਟਿੱਬੀਆਂ ਸੀ, ਉਹ ਨੰਗੀਆਂ ਸੀ। ਤਕਰੀਬਨ ਦੋ ਕੁ ਘੰਟੇ ਪਹਿਲਾਂ ਦੀ ਗੱਲ ਕਰੀਏ ਤਾਂ ਹੁਣ ਸਾਰੀਆਂ ਹੀ ਢੱਕੀਆਂ ਜਾ ਚੁੱਕੀਆਂ। ਬਾਰਿਸ਼ ਦਾ ਵੀ ਪਾਣੀ ਹੈ, ਬਾਰਿਸ਼ ਦਾ ਵੀ ਆਪਣਾ ਰੰਗ ਦਿਖਾਇਆ। ਤਾਂ ਦੂਜੇ ਪਾਸੇ ਹੁਣ ਦਰਿਆ ਦੇ ਵਿੱਚ ਬਹੁਤ ਸਾਰੀ ਕਲਾਲੀ, ਬਹੁਤ ਸਾਰਾ ਘਾਹ ਫੂਸ, ਜਿਸ ਤੋਂ ਅੰਦਾਜ਼ੇ ਆਈਡੀਏ ਹੋ ਜਾਂਦੇ ਹੈ ਕਿ ਦਰਿਆ ਸਤਲੁਜ ਦਾ ਪਾਣੀ ਹੁਣ ਵੱਧ ਰਿਹਾ ਹੈ। ਤਾਂ ਸਿੱਧੇ ਸ਼ਬਦਾਂ 'ਚ ਜੇਕਰ ਕਈ ਆਸ-ਪਾਸ ਦੇ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੀ ਇਹੀ ਕਹਿਣਾ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ। ਤਾਂ ਇਸ ਤੋਂ ਅੱਗੇ ਚਲੇ ਜਾਂਦੇ ਹਾਂ ਆਪਾਂ ਬਿਆਸ ਦਰਿਆ ਦੇ ਵਿੱਚ। ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ। ਬਿਆਸ ਦਰਿਆ ਦੇ ਵਿੱਚ ਵੀ ਪਾਣੀ ਛੱਡਿਆ ਗਿਆ, ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਜੋ ਅੱਗੇ ਹਰੀਕੇ ਹੈੱਡ ਤੋਂ ਪਾਣੀ ਜਾ ਰਿਹਾ। ਤਾਂ ਦਰਿਆ ਸਤਲੁਜ ਦਾ ਟੋਟਲ ਪਾਣੀ ਮਿਲਾ ਕੇ ਫਿਰ ਬਣ ਜਾਂਦਾ ਤਕਰੀਬਨ ਦੋ ਲੱਖ ਪੰਤਾਲੀ ਹਜ਼ਾਰ। ਤਾਂ ਦਰਿਆ ਸਤਲੁਜ ਦੀ ਅਪਡੇਟ ਦੇਖ ਚੁੱਕੇ ਹੋ ਤੁਸੀਂ, ਲਗਾਤਾਰ ਅੱਜ ਅਪਡੇਟ ਤੁਸੀਂ ਤੁਹਾਡੇ ਤੱਕ ਪਹੁੰਚਾਈ ਹੈ। ਜੇਕਰ ਤੁਸੀਂ ਸਾਨੂੰ YouTube channel ਤੇ ਦੇਖ ਰਹੇ ਹੋ ਤਾਂ ਉਸ ਤੇ ਸਾਨੂੰ ਸਬਸਕ੍ਰਾਈਬ ਕਰ ਲਿਆ ਕਰੋ ਔਰ Facebook ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੜਕਸਾਰ ਬਾਰਿਸ਼ ਪੈਂਦੀ ਦੇ ਵਿੱਚ ਤਕਰੀਬਨ ਸੱਤ ਕੁ ਵਜੇ ਦਾ ਟਾਈਮ ਸੀ ਜਦੋਂ ਅਸੀਂ ਪਹਿਲੀ ਅਪਡੇਟ ਦਿੱਤੀ ਸੀ, ਬਾਰਿਸ਼ ਪੈ ਰਹੀ ਸੀ, ਪਰ ਫਿਰ ਵੀ ਮੈਂ ਆਪਣਾ ਫਰਜ਼ ਸਮਝਿਆ। ਤੁਸੀਂ ਸਾਡੇ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਲਗਾਤਾਰ ਸਾਨੂੰ ਤੁਸੀਂ ਵੀਡੀਓ ਸਾਡੇ ਦੇਖਦੇ ਹੋ, ਸ਼ੇਅਰ ਕਰਦੇ ਹੋ, ਤਾਂ ਤੁਹਾਡੇ ਤੱਕ ਆਵਾਜ਼ ਪਹੁੰਚਾਉਣੀ ਜ਼ਰੂਰੀ ਹੈ, ਦੱਸਣਾ ਜ਼ਰੂਰੀ ਹੈ। ਤਾਂ ਬਹੁਤ ਸਾਰੇ ਫੋਨ ਕਾਲਸ ਵੀ ਆਏ, ਤਾਂ ਫਿਰ ਉਦੋਂ ਪਹਿਲੀ ਅਪਡੇਟ ਪਹੁੰਚਾਈ ਸੀ, ਤੇ ਫਿਰ ਅਸੀਂ ਲਗਾਤਾਰ ਸਾਰਾ ਦਿਨ ਅਪਡੇਟ ਤੁਹਾਡੇ ਤੱਕ ਪਹੁੰਚਾਈਆਂ, ਘੰਟੇ ਘੰਟੇ ਦੀ ਰਿਪੋਰਟ YouTube ਤੇ ਵੀ, YouTube channel ਤੇ, Facebook page ਤੇ, ਲਗਾਤਾਰ ਜਿੰਨੇ ਵੀ ਸਾਡੇ ਕੋਲ ਸੋਰਸ ਹੈ, ਹਰ ਇੱਕ ਜਗ੍ਹਾ ਤੇ ਤੁਹਾਨੂੰ ਅਸੀਂ ਅਪਡੇਟ ਪਹੁੰਚਾਈ। ਤਾਂ ਇੱਧਰ ਤਸਵੀਰ ਤੁਸੀਂ ਦੇਖੋਗੇ, ਇੱਧਰ ਨਜ਼ਰ ਮਾਰੋਗੇ, ਹਨੇਰਾ ਜ਼ਰੂਰ ਹੈ, ਪਰ ਇਹ ਜੋ ਦਰਿਆ ਨੇ ਖੋਰਾ ਲਗਾਇਆ ਹੋਇਆ ਉਹ ਲਗਾਤਾਰ ਅਜੇ ਉਸੇ ਤਰ੍ਹਾਂ ਹੀ ਚੱਲ ਰਿਹਾ। ਇੱਥੇ ਕਾਫੀ ਜ਼ਿਆਦਾ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਹੈ। ਤਾਂ ਫਿਰ ਦੂਜੇ ਪਾਸੇ ਹੁਣ ਇੱਧਰ ਦੀ ਆਪਾਂ ਨਜ਼ਰ ਮਾਰ ਲਈਏ ਕਿ ਇੱਥੋਂ ਪਹਿਲਾਂ ਇੱਕ ਵੱਡਾ ਸਫੈਦਾ ਡਿੱਗਿਆ ਸੀ ਇਸ ਜਗ੍ਹਾ ਤੇ, ਫਿਰ ਇਸ ਜਗ੍ਹਾ ਤੇ ਇੱਕ ਵੱਡੀ ਨਿੰਮ ਡਿੱਗ ਗਈ। ਤਾਂ ਬਹੁਤ ਸਾਰੇ ਦਰਖਤ ਇਸ ਪਾਣੀ ਦੇ ਵਹਾਅ ਦੇ ਵਿੱਚ ਰੁੜ ਚੁੱਕਿਆ ਹੈ। ਔਰ ਕੱਲ ਦੀ ਜੋ ਅਪਡੇਟ ਹੈ, ਅਸੀਂ ਤੁਹਾਨੂੰ ਦਿਖਾਵਾਂਗੇ ਇਸ ਦਰਿਆ ਸਤਲੁਜ ਦੀ ਔਰ ਲੋਹੀਆਂ ਏਰੀਏ ਦੀ ਔਰ ਫਿਰੋਜ਼ਪੁਰ ਤੋਂ ਫਾਜ਼ਿਲਕਾ ਤੋਂ ਤੁਸੀਂ ਅਪਡੇਟ ਜੋ ਦੇਖ ਰਹੇ ਹੋ, ਬਲਦੇਵ, ਸਾਡੇ ਪੱਤਰਕਾਰ ਬਲਦੇਵ ਚੰਦ ਦੀਆਂ ਰਿਪੋਰਟਾਂ ਤੁਸੀਂ ਦੇਖ ਰਹੇ ਹੋ ਜੋ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸਾਡੀਆਂ ਰਿਪੋਰਟਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿ ਤੁਹਾਨੂੰ ਜਾਣਕਾਰੀ ਕੋਈ ਮਿਲਦੀ ਹੈ, ਔਰ ਅਸੀਂ ਬਿਲਕੁਲ ਸੱਚੇ ਔਰ ਸਹੀ ਤੇ ਸਟੀਕ ਜਾਣਕਾਰੀ ਪ੍ਰੋਪਰ ਪਤਾ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤਾਂ ਇਸ ਟਾਈਮ ਦੀ ਇਹ ਅਪਡੇਟ ਸੀ। ਬਾਕੀ YouTube channel ਤੇ ਤਕਰੀਬਨ ਨੌਂ ਵਜੇ ਲਾਈਵ ਹੋਵਾਂਗੇ, ਉਹ ਸਾਰੇ ਜਰੂਰ ਜੁੜਿਓ। ਸਾਰੇ ਦਿਨ ਦਾ ਲੇਖਾ ਜੋਖਾ ਉਹ ਤੁਹਾਡੇ ਸਾਹਮਣੇ ਅਪਡੇਟ ਰੱਖਾਂਗੇ। ਕੈਮਰਾਮੈਨ ਸੋਨੂ ਨਾਲ ਹਰਦੀਪ, NNR NEWS, ਦਰਿਆ ਸਤਲੁਜ।